ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਰੀਬ ਦਾ ਰਿਸ਼ਤਾ ਦਾ ਅਗਲਾ ਭਾਗ। ਕਾਣਾ ਮਕਾਨਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸੁਖਪਾਲ ਘਰ ਵਿੱਚ ਇਸ ਤਰ੍ਹਾਂ ਵਿਚਰ ਰਹੀ ਸੀ ਜਿਵੇਂ ਉਹ ਸੁਖਪਾਲ ਨਾ ਹੋਵੇ, ਚਿੰਤੀ ਹੋਵੇ। ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ। ਖੰਡ, ਚਾਹ, ਦਾਲਾਂ ਕਿੱਥੋਂ ਆ ਰਹੀਆਂ ਸਨ, ਬਲਦੇਵ ਸਿੰਘ ਨੂੰ ਕੋਈ ਪਤਾ ਨਹੀਂ ਸੀ। ਭਾਗੋ ਹੁਣ ਜਦੋਂ ਚਿੰਤੀ ਦੀ ਮਕਾਨ ਆਈ ਸੀ ਤਾਂ ਉਸ ਕੋਲੇ ਸੁਖਪਾਲ ਦੇ ਖਿਲਾਫ ਕਾਫੀ ਮਸਾਲਾ ਸੀ। ਉਹ ਰੂਪ ਖੇੜੇ ਵੀ ਗਈ ਸੀ। ਸੁਖਪਾਲ ਦੇ ਦਿਉਰਾਂ ਅਤੇ ਉਸ ਦੇ ਘਰਵਾਲੇ ਕਰਤਾਰੇ ਦੀ ਪਹਿਲੀ ਬਹੂ ਦੇ ਮੁੰਡਿਆਂ ਨੂੰ ਵੀ ਮਿਲੀ ਸੀ। ਉਹਨਾਂ ਨੇ ਭਾਗੋ ਨੂੰ ਸੁਖਪਾਲ ਬਾਰੇ ਬਹੁਤ ਕੁਝ ਦੱਸਿਆ ਸੀ। ਉਹਨਾਂ ਦੀਆਂ ਦੱਸੀਆਂ ਗੱਲਾਂ ਸੁਣ ਕੇ ਭਾਗੋ ਖੁਸ਼ ਹੋ ਗਈ ਸੀ। ਬਲਦੇਵ ਸਿੰਘ ਵੱਲੋਂ ਕੀਤੀਆਂ ਸੁਖਪਾਲ ਦੀਆਂ ਸਿਫਤਾਂ ਉਸ ਦੇ ਦਿਲ 'ਚ ਸੂਲਾਂ ਵਾਂਗ ਚੁੱਭ ਰਹੀਆਂ ਸਨ। ਉਸ ਨੂੰ ਕਿਸੇ ਦੀਆਂ ਸਿਫਤਾਂ ਸੁਣਨ ਦੀ ਆਦਤ ਨਹੀਂ ਸੀ। ਬਲਦੇਵ ਸਿੰਘ ਦੇ ਪਿੰਡ ਮਕਾਨ ਆਉਣ ਵਾਲੀਆਂ ਜਨਾਨੀਆਂ ਦੇ ਗਲ ਲੱਗ ਕੇ ਰੋਣ ਦਾ ਰਿਵਾਜ ਸੀ। ਘਰ ਦੀਆਂ ਨੂੰਹਾਂ ਧੀਆਂ ਰਿਸ਼ਤੇਦਾਰੀਆਂ 'ਚ ਆਉਣ ਵਾਲੀਆਂ ਜਨਾਨੀਆਂ ਦੇ ਗਲ ਲੱਗ ਰੋਂਦੀਆਂ ਸਨ। ਨੂੰਹਾਂ ਧੀਆਂ ਵਾਂਗ ਸੁਖਪਾਲ ਵੀ ਜਨਾਨੀਆਂ ਦੇ ਗਲ ਲੱਗ ਰੋ ਰਹੀ ਸੀ। ਬਲਦੇਵ ਸਿੰਘ ਦੇ ਸਕੇ ਸੰਬੰਧੀਆਂ ਵਾਂਗ ਹੀ ਵੈਣ ਪਾ ਕੇ ਰੋਂਦੀ, ਜਿਵੇਂ ਚਿੰਤੀ ਉਸ ਦੀ ਸਕੀ ਭਰਜਾਈ ਹੋਵੇ। ਅਫਸੋਸ ਦਾ ਮੌਕਾ ਸੀ। ਇਸ ਘਰ ਨਾਲ ਸੁਖਪਾਲ ਦਾ ਵੀ ਰਿਸ਼ਤਾ ਹੈ, ਇਸ ਬਾਰੇ ਸੋਚਣ ਦੀ ਨਾ ਕਿਸੇ ਕੋਲੇ ਵਿਹਲ ਸੀ ਤੇ ਨਾ ਹੀ ਕਿਸੇ ਨੂੰ ਲੋੜ ਸੀ। ਪਰ ਭਾਗੋ ਨੂੰ ਇਹ ਸਾਰਾ ਕੁਝ ਚੰਗਾ ਨਹੀਂ ਸੀ ਲੱਗ ਰਿਹਾ। ਉਸ ਨੂੰ ਗੁੱਸਾ ਆ ਰਿਹਾ ਸੀ। ਜਨਾਨੀਆਂ ਭੇਡ ਚਾਲ 'ਚ ਹੀ ਬਿਨਾਂ ਸੋਚੇ ਸਮਝੇ ਸੁਖਪਾਲ ਦੇ ਗਲ ਲੱਗ ਕੇ ਰੋਈ ਜਾ ਰਹੀਆਂ ਸਨ। ਜਦ ਸੁਖਪਾਲ ਭਾਗੋ ਦੇ ਗਲ ਲੱਗ ਕੇ ਰੋਣ ਲਈ ਬੈਠੀ ਬੈਠੀ ਉਸ ਵੱਲ ਹੋਈ ਤਾਂ ਭਾਗੋ ਨੇ ਮੂੰਹ ਦੂਜੇ ਪਾਸੇ ਕਰ ਲਿਆ ਤੇ ਬੋਲੀ, ਨਾ ਭਾਈ ਨਾ, ਤੇਰਾ ਕੀ ਰਾਹ ਹੈ ਮੇਰੇ ਗਲ ਲੱਗ ਕੇ ਰੋਣ ਦਾ? ਇਹ ਤਾਂ ਰਿਸ਼ਤੇਦਾਰੀਆਂ ਦਾ ਵਿਹਾਰ ਹੁੰਦਾ। ਤੂੰ ਜੱਗੋ ਬਾਹਰੀ ਗੱਲ ਕਰੀ ਜਾਨੀ ਐ, ਜੇ ਪਤਾ ਨਾ ਹੋਵੇ ਤਾਂ ਪੁੱਛ ਲਈਦਾ ਭਾਈ। ਭਾਗੋ ਦਾ ਹਰ ਸ਼ਬਦ ਉਸਦੀ ਅੰਦਰਲੀ ਨਫ਼ਰਤ 'ਚ ਭਿੱਜਿਆ ਹੋਇਆ ਸੀ। ਹਮਦਰਦੀ ਤਾਂ ਮਾਮੀ ਜੀ ਸੱਤ ਪਰਾਇਆਂ ਨਾਲ ਵੀ ਕਰ ਲਈਦੀ ਐ। ਮੈਂ ਜੱਗੋ ਬਾਹਰੀ ਕਿਹੜੀ ਗੱਲ ਕਰਤੀ? ਭੌਰ ਭੌਰ ਹੋਈ ਸੁਖਪਾਲ ਨੇ ਮੁਸ਼ਕਲ ਨਾਲ ਇੰਨੀ ਕੁ ਗੱਲ ਕਹੀ। ਖਬਰਦਾਰ ਜੇ ਮੈਨੂੰ ਮਾਮੀ ਕਿਹਾ, ਹੁਣ ਮੇਰੇ ਨਾਲ ਰਿਸ਼ਤੇਦਾਰੀ ਪਾਉਣ ਨੂੰ ਫਿਰਦੀ ਐ। ਤੂੰ ਸਾਡੀ ਕੁੱਲ ਚੋਂ ਨਾ, ਜਾਤ ਚੋਂ ਨਾ, ਮੈਂ ਤੇਰੀ ਮਾਮੀ ਕਿਵੇਂ ਲੱਗੂ ਕੁੜੇ? ਤੂੰ ਸਰਕਾਰੀ ਮੁਲਾਜ਼ਮ, ਸਰਕਾਰੀ ਮੁਲਾਜ਼ਮਾਂ ਵਾਂਗੂ ਰਹਿ। ਸਰਕਾਰ ਨੇ ਤੁਹਾਡੇ ਲਈ ਚੰਗੇ ਭਲੇ ਕੁਆਟਰ ਬਣਾਏ ਆ, ਕਿਸੇ ਦੇ ਘਰ ਰਹਿਣਾ ਤੇਰਾ ਕੀ ਮਤਲਬ? ਤੇਰੇ ਚੱਟੇ ਤਾਂ ਦਰਖਤ ਹਰੇ ਨਹੀਂ ਹੋਏ, 12 ਪੱਤਣਾਂ ਦਾ ਪਾਣੀ ਪੀ ਕੇ ਮੇਰੀ ਦੋਹਤੀ ਦਾ ਘਰ ਉਜਾੜਨ ਆ ਗਈ। ਗਲੇ ਲੱਗ ਲੱਗ ਰੋਨੀ ਆ। ਵੱਡੀ ਚਿੰਤੀ ਜੀ ਹੇਜਲੀ ਮੈਨੂੰ ਮੱਤਾਂ ਦਿੰਦੀ ਆ। ਇਹੋ ਜਿਹੇ ਖੇਖਣ ਕਿਤੇ ਹੋਰ ਜਾ ਕੇ ਕਰੀਂ, ਐ ਨਹੀਂ ਚੱਲਣੇ ਤੇਰੇ ਚਲਿੱਤਰ ਇੱਥੇ। ਭੂਆ ਬਣ ਕੇ ਬਹਿ ਗਈ ਜਵਾਕਾਂ ਦੀ ਮੱਲੋ ਮੱਲੀ, ਕਿਉਂ ਸਕੀਆਂ ਭੂਆ ਮਰ ਗਈਆਂ?
50 ਜਨਾਨੀਆਂ ਬੈਠੀਆਂ ਹੋਣਗੀਆਂ, ਬਾਹਰਲੀਆਂ ਵੀ ਤੇ ਪਿੰਡ ਦੀਆਂ ਵੀ। ਕਿਸੇ ਦੀ ਹਿੰਮਤ ਨਹੀਂ ਪਈ ਭਾਗੋ ਨੂੰ ਬੋਲਣ ਤੋਂ ਰੋਕਣ ਦੀ। ਰੋਣਾ ਧੋਣਾ ਤਾਂ ਬੰਦ ਹੋ ਗਿਆ, ਹੋਰ ਹੀ ਕੁਸਰ ਮੁਸਰ ਸ਼ੁਰੂ ਹੋ ਗਈ। ਸੁਖਪਾਲ ਦਾ ਬੈਠਣਾ ਦੁੱਭਰ ਹੋ ਗਿਆ। ਉਹ ਰੋਂਦੀ ਰੋਂਦੀ ਉੱਠੀ ਤੇ ਅੱਖਾਂ ਪੂੰਝਦੀ ਪੂੰਝਦੀ ਵਿਹੜੇ ਵਿੱਚ ਵਿਛੀ ਪੱਟੀ ਉੱਪਰ ਬੈਠੇ ਬੰਦਿਆਂ ਕੋਲੋਂ ਲੰਘ ਕੇ ਹਸਪਤਾਲ ਦੇ ਰਾਹ ਪੈ ਗਈ। ਸਾਰੀਆਂ ਜਨਾਨੀਆਂ ਨੇ ਮਹਿਸੂਸ ਕੀਤਾ ਵੀ ਭਾਗੋ ਨੂੰ ਇਸ ਤਰ੍ਹਾਂ ਨਹੀਂ ਸੀ ਬੋਲਣਾ ਚਾਹੀਦਾ। ਇਹ ਮੌਕਾ ਇਸ ਤਰ੍ਹਾਂ ਦੇ ਬੋਲਣ ਦਾ ਨਹੀਂ ਸੀ, ਪਰ ਭਾਗੋ ਪੂਰੀ ਖੁਸ਼ ਸੀ। ਉਸ ਦੇ ਦਿਲ ਦਾ ਬੋਝ ਉਤਰ ਗਿਆ ਸੀ। ਉਸ ਦਾ ਕਾਲਜਾ ਠੰਡਾ ਸ਼ੀਤ ਹੋ ਗਿਆ ਸੀ। ਬਲਦੇਵ ਸਿੰਘ ਦੀ ਭੈਣ ਕਰਤਾਰ ਕੌਰ ਅੰਦਰ ਜਨਾਨੀਆਂ 'ਚ ਬੈਠੀ ਸੀ। ਉਸ ਨੂੰ ਭਾਗੋ ਦੀ ਗੱਲ ਬਹੁਤ ਬੁਰੀ ਲੱਗੀ ਸੀ। ਉਸ ਨੂੰ ਇਹ ਸਮਝ ਨਹੀਂ ਆਈ ਕਿ ਭਾਗੋ ਨੇ ਇਹ ਸਭ ਕਿਉਂ ਕੀਤਾ। ਭਾਗੋ ਨੂੰ ਬਲਦੇਵ ਸਿੰਘ ਦੀ ਇੱਜ਼ਤ ਦਾ ਵੀ ਖਿਆਲ ਨਾ ਆਇਆ। ਲੋਕ ਕੀ ਸੋਚਣਗੇ ਵੀ ਸੁਖਪਾਲ ਬਲਦੇਵ ਸਿੰਘ ਦੇ ਘਰ ਕਿਉਂ ਰਹਿੰਦੀ ਹੈ। ਉਸਨੇ ਚਿੰਤੀ ਦਾ ਪਤਾ ਲੈਣ ਲਈ ਕਈ ਗੇੜੇ ਮਾਰੇ ਸਨ, ਦੋ ਦੋ ਦਿਨ ਰਹਿ ਕੇ ਵੀ ਗਈ ਸੀ। ਉਸ ਨੂੰ ਤਾਂ ਸੁਖਪਾਲ 'ਚ ਕੋਈ ਐਬ ਨਜ਼ਰ ਨਹੀਂ ਆਈ ਜਿਸ ਲਈ ਉਸ ਦੀ ਇੰਨੀ ਲਾਭਾ ਕੀਤੀ ਜਾਏ। ਉਹ ਉੱਠੀ ਤੇ ਸੁਖਪਾਲ ਨੂੰ ਮੋੜ ਕੇ ਲਿਆਉਣ ਲਈ ਉਸਦੇ ਪਿੱਛੇ ਗਈ। ਉਹ ਚੱਕਵੇਂ ਪੈਰੀ ਤੁਰਦੀ ਸੁਖਪਾਲ ਨਾਲ ਜਾ ਰਹੀ, ਪਰ ਸੁਖਪਾਲ ਨੇ ਉਸ ਨਾਲ ਵਾਪਸ ਮੋੜਨ ਤੋਂ ਨਾ ਕਰ ਦਿੱਤੀ। ਬਲਦੇਵ ਸਿੰਘ ਦੀ ਭੈਣ ਘਰ ਮੁੜ ਆਈ। ਉਸ ਨੇ ਬਲਦੇਵ ਸਿੰਘ ਨੂੰ ਅੰਦਰ ਬੁਲਾਇਆ, ਸਾਰੀ ਗੱਲ ਦੱਸੀ। ਬਲਦੇਵ ਸਿੰਘ ਭੈਣ ਨੂੰ ਨਾਲ ਲੈ ਕੇ ਹਸਪਤਾਲ ਗਿਆ। ਸੁਖਪਾਲ ਦੋਨਾਂ ਭੈਣ ਭਰਾਵਾਂ ਦੀਆਂ ਗੱਲਾਂ ਸੁਣਦੀ ਰਹੀ ਤੇ ਰੋਂਦੀ ਰਹੀ। ਭਾਗੋ ਦੇ ਨਛੱਤਰਾਂ ਵਰਗੇ ਬੋਲਾਂ ਨੇ ਉਸ ਦੇ ਪਿਛਲੇ ਸਾਰੇ ਜ਼ਖਮ ਉਧੇੜ ਦਿੱਤੇ। ਉਸ ਦਾ ਸਾਰਾ ਅੰਦਰ ਲਹੂ ਲੁਹਾਨ ਹੋਇਆ ਪਿਆ ਸੀ। ਉਸ ਨੂੰ ਇਹੋ ਲੱਗ ਰਿਹਾ ਸੀ ਜਿਵੇਂ ਭਾਗੋ ਨੇ ਉਸ ਨੂੰ ਪਿੰਡ ਵਾਲਿਆਂ ਦੇ ਸਾਹਮਣੇ ਮੂੰਹ ਵਿਖਾਉਣ ਜੋਗੀ ਵੀ ਨਹੀਂ ਛੱਡਿਆ ਸੀ। ਉਹ ਤਾਂ ਉਸ ਵੇਲੇ ਨੂੰ ਪਛਤਾ ਰਹੀ ਸੀ, ਉਹ ਪਹਿਲੀ ਵਾਰ ਬਲਦੇਵ ਸਿੰਘ ਦੇ ਘਰ ਕਿਉਂ ਆਈ? ਚਿੰਤੀ ਦੀ ਸੇਵਾ ਦਾ ਜੇ ਉਸ ਨੂੰ ਆਈ ਫਲ ਮਿਲਣਾ ਸੀ ਤਾਂ ਉਸਨੇ ਅਜਿਹੀ ਜ਼ਿੰਮੇਵਾਰੀ ਕਿਉਂ ਸੰਭਾਲੀ? ਬੀਤਿਆ ਸਮਾਂ ਤਾਂ ਹੁਣ ਵਾਪਸ ਨਹੀਂ ਆ ਸਕਦਾ ਸੀ। ਉਹ ਤਾਂ ਬਸ ਰੋਈ ਜਾ ਰਹੀ ਸੀ। ਉਸ ਨੂੰ ਜਾਪ ਰਿਹਾ ਸੀ ਕਿ ਉਸ ਨੂੰ ਇਹ ਨੌਕਰੀ ਛੱਡ ਕੇ ਵਾਪਸ ਘਰ ਜਾਣਾ ਪਵੇਗਾ। ਇਸ ਪਿੰਡ ਵਿੱਚ ਹੁਣ ਉਹ ਕਿਵੇਂ ਰਹੇਗੀ? ਉਸ ਦੀਆਂ ਸਭ ਆਸਾਂ ਚਕਨਾਚੂਰ ਹੋ ਗਈਆਂ ਸਨ। ਬਲਦੇਵ ਸਿੰਘ ਦੀ ਭੈਣ ਗੁਰਦੇਵ ਕੌਰ ਨੇ ਬੜੇ ਪਿਆਰ ਨਾਲ ਉਸ ਨੂੰ ਜੱਫੀ ਚ ਲਿਆ। ਉਸ ਦਾ ਸਿਰ ਆਪਣੀ ਛਾਤੀ ਨਾਲ ਲਾ ਕੇ ਚੁੰਨੀ ਦੇ ਲੜ ਨਾਲ ਉਸ ਦੀਆਂ ਅੱਖਾਂ ਪੂੰਝੀਆਂ। ਸੁਖਪਾਲ ਦੇ ਹਟਕੋਰੇ ਬੰਦ ਹੋ ਗਏ, ਹੰਝੂਆਂ ਨੂੰ ਠੱਲ ਪੈ ਗਈ। ਗੁਰਦੇਵ ਕੌਰ ਦੇ ਪਿਆਰ ਨੇ ਉਸ ਦੇ ਉਧੜੇ ਜ਼ਖਮਾਂ ਤੇ ਫਾਹਿਆਂ ਦਾ ਕੰਮ ਕੀਤਾ। ਬਲਦੇਵ ਸਿੰਘ ਨੇ ਭਾਗੋ ਨੂੰ ਗਾਲਾਂ ਕੱਢੀਆਂ, ਬਹੁਤ ਬੁਰਾ ਭਲਾ ਕਿਹਾ। ਗੁੱਸੇ ਅਤੇ ਨਫ਼ਰਤ ਭਰੀ ਆਵਾਜ਼ 'ਚ ਕਿਹਾ, ਮੈਂ ਉਸ ਦੀ ਗੁੱਤਨੀ ਫੜ ਕੇ ਹੁਣੇ ਘਰੋਂ ਕੱਢਦਾ। ਉਸ ਨੂੰ ਮੇਰੇ ਘਰ ਆ ਕੇ ਤੈਨੂੰ ਵੱਧ ਘੱਟ ਬੋਲਣ ਦਾ ਕੀ ਅਧਿਕਾਰ ਹੈ? ਮੈਂ ਭਲੇ ਮਾਨਸਾਂ ਨਾਲ ਭਲੇ ਮਾਨਸ ਹਾਂ, ਪਰ ਕੰਜਰਾਂ ਨਾਲ ਕੰਜਰ ਹੋਣਾ ਵੀ ਜਾਣਦਾ। ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਸਾਡੇ ਘਰ ਆ ਕੇ ਪ੍ਰਧਾਨ ਬਣ ਕੇ ਬਹਿ ਗਈ। ਚਿੰਤੀ ਦਾ ਉਸ ਨੂੰ ਘਰ ਨਹੀਂ ਵੜਨ ਦਿੰਦੀ। ਤੂੰ ਚੱਲ ਬੀਬੀ ਸਾਡੇ ਨਾਲ। ਜਿਵੇਂ ਤੇਰੀ ਉਸ ਨੇ ਹੱਤਕ ਕੀਤੀ ਹੈ ਨਾ ਸਾਰੇ ਲੋਕਾਂ ਦੇ ਸਾਹਮਣੇ, ਮੈਂ ਉਸ ਦੀ ਝਾੜ ਝੰਬ ਕਰੂ। ਉਹ ਸਮਝਦੀ ਕੀ ਹੈ ਆਪਣੇ ਆਪ ਨੂੰ? ਬਲਦੇਵ ਸਿੰਘ ਦੀਆਂ ਗੱਲਾਂ ਸੁਣ ਕੇ ਸੁਖਪਾਲ ਦਾ ਗੁੱਸਾ ਠੰਡਾ ਹੋ ਗਿਆ, ਪਰ ਤੁਰੰਤ ਉਸਨੇ ਵਾਪਸ ਜਾਣਾ ਉਚਿਤ ਨਾ ਸਮਝਿਆ। ਬਾਈ ਜੀ, ਤੁਸੀਂ ਹੁਣ ਘਰ ਜਾਓ, ਆਇਆ ਗਿਆ ਨੂੰ ਰੋਟੀ ਟੁੱਕ ਖਵਾਓ, ਮੈਂ ਆਥਣ ਤੱਕ ਆਪੇ ਆ ਜਾਊਂਗੀ। ਕੋਈ ਪੁੱਛੇ ਤਾਂ ਕਹਿ ਦਿਓ ਜਾਪੇ ਦਾ ਕੇਸ ਆ ਗਿਆ ਸੀ। ਮਾਮੀ ਨਾਲ ਉੱਚਾ ਨੀਵਾਂ ਬੋਲਣ ਦਾ ਸਮਾਂ ਨਹੀਂ, ਐਵੇਂ ਗੱਲ ਵਧੂਗੀ। ਉਸ ਨੂੰ ਇੱਕ ਪਾਸੇ ਕਰਕੇ ਸਮਝਾ ਦਿਓ, ਉਸ ਨੇ ਚੰਗੀ ਗੱਲ ਨਹੀਂ ਕੀਤੀ। ਕਣਕ ਦੀ ਵਢਾਈ ਦਾ ਜ਼ੋਰ ਸੀ। ਭੋਗ ਵਾਲਾ ਦਿਨ ਸਾਰੇ ਰਿਸ਼ਤੇਦਾਰਾਂ ਚੋਂ ਇੱਕ ਇੱਕ ਦੋ ਦੋ ਬੰਦੇ ਹੀ ਆਏ ਸਨ। ਭਾਗੋ ਨੂੰ ਭਾਵੇਂ ਕਣਕ ਦੀ ਵਢਾਈ ਦੀ ਕੋਈ ਚਿੰਤਾ ਨਹੀਂ ਸੀ, ਪਰ ਉਹ ਚਿੰਤੀ ਦੇ ਭੋਗ ਤੇ ਨਹੀਂ ਆਈ। ਅਸਲ 'ਚ ਬਲਦੇਵ ਸਿੰਘ ਨੇ ਉਸ ਨੂੰ ਆਉਣ ਜੋਗਾ ਛੱਡਿਆ ਹੀ ਨਹੀਂ ਸੀ। ਬਲਦੇਵ ਸਿੰਘ ਦਾ ਗੁੱਸਾ ਬਹੁਤ ਭੈੜਾ ਸੀ। ਉਸਨੇ ਭਾਗੋ ਦੀ ਉਹ ਲਾਹ ਕੀਤੀ ਕਿ ਉਹ ਛੇਤੀ ਕਿਤੇ ਬਲਦੇਵ ਸਿੰਘ ਮੱਥੇ ਨਹੀਂ ਲੱਗ ਸਕਦੀ ਸੀ। ਚਿੰਤੀ ਦੇ ਭੋਗ ਤੇ ਸੁਖਪਾਲ ਦੇ ਘਰਵਾਲਾ ਕਰਤਾਰਾ ਵੀ ਆਇਆ। ਉਸ ਦੀ ਉਮਰ 17 ਦੇ ਨੇੜੇ ਤੇੜੇ ਸੀ। ਉਸ ਦੀ ਦਾੜ੍ਹੀ ਤੇ ਲੱਗੀ ਕਲਫ ਚਿਹਰੇ ਦੀਆਂ ਝੁਰੜੀਆਂ ਨੂੰ ਸ਼ਰਮਸ਼ਾਰ ਕਰ ਰਹੀ ਸੀ। ਗੋਡਿਆਂ ਦੇ ਦਰਦ ਕਾਰਨ ਉਹ ਲੰਗ ਮਾਰ ਕੇ ਤੁਰਦਾ ਸੀ। ਉਹ ਫੌਜੀ ਅੰਦਾਜ਼ 'ਚ ਬੜਕ ਮਾਰ ਗੱਲਾਂ ਕਰਦਾ ਸੀ, ਪਰ ਬੜਕਾਂ ਸਰੀਰ ਨਾਲ ਮੇਲ ਨਹੀਂ ਖਾਂਦੀਆਂ ਸਨ। ਬਲਦੇਵ ਸਿੰਘ ਉਹ ਗੱਪੀ ਤੇ ਸ਼ੇਖੀ ਮਾਰ ਕਿਸਮ ਦਾ ਬੰਦਾ ਲੱਗਿਆ। ਬਲਦੇਵ ਸਿੰਘ ਨੂੰ ਉਹ ਗੱਪੀ ਤੇ ਸ਼ੇਖੀ ਮਾਰ ਕਿਸਮ ਦਾ ਬੰਦਾ ਲੱਗਿਆ। ਉਸ ਨੂੰ ਮਿਲ ਕੇ ਬਲਦੇਵ ਸਿੰਘ ਨੂੰ ਸੁਖਪਾਲ ਤੇ ਤਰਸ ਆਇਆ। ਭੋਗ ਦੇ ਇਕੱਠ ਤੋਂ ਬਲਦੇਵ ਸਿੰਘ ਦੇ ਅਸਰ ਰਸੂਖ ਦਾ ਪਤਾ ਲੱਗਦਾ ਸੀ। ਕਰਤਾਰਾ ਇਸ ਇਕੱਠ ਨੂੰ ਵੇਖ ਕੇ ਬਹੁਤ ਪ੍ਰਭਾਵਿਤ ਹੋਇਆ। ਬਲਦੇਵ ਸਿੰਘ ਜਦ ਸਾਰੇ ਕੰਮਾਂ ਤੋਂ ਵਿਹਲਾ ਹੋ ਗਿਆ ਤਾਂ ਕਰਤਾਰਾ ਉਸ ਅੱਗੇ ਹੱਥ ਜੋੜ ਕੇ ਖੜ੍ਹ ਗਿਆ ਤੇ ਕਿਹਾ, ਸਰਦਾਰ ਬਲਦੇਵ ਸਿੰਘ ਜੀ, ਸਾਡੇ ਲਾਇਕ ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਣਾ। ਸੁਖਪਾਲ ਤੁਹਾਡੇ ਸਾਰੇ ਟੱਬਰ ਦੀਆਂ ਸਿਫਤਾਂ ਕਰਦੀ ਨਹੀਂ ਥੱਕਦੀ। ਕਹਿੰਦੀ ਹੁੰਦੀ ਹੈ, ਮੈਨੂੰ ਤਾਂ ਬਾਈ ਦਾ ਰੱਬ ਵਰਗਾ ਆਸਰਾ। ਬੰਦਿਆਂ ਨੂੰ ਬੰਦਿਆਂ ਦਾ ਆਸਰਾ ਹੁੰਦਾ, ਬੰਦਾ ਹੀ ਬੰਦੇ ਦੀ ਦਾਰੂ ਹੈ ਕਰਤਾਰ ਸਿਆਂ। ਸੁਖਪਾਲ ਨੇ ਚਿੰਤੀ ਦੀ ਬਹੁਤ ਸੇਵਾ ਕੀਤੀ, ਇਸ ਦੀ ਸਾਂਭ ਸੰਭਾਲ ਨਾਲ ਹੀ ਉਹ ਮਹੀਨਾ ਕੱਟ ਗਈ, ਉਹ ਮਹੀਨਾ ਕੱਟ ਗਈ। ਚਿੰਤੀ ਦੀ ਇਸ ਦੀ ਸਾਂਭ ਸੰਭਾਲ ਲਈ ਉਹ ਮਹੀਨਾ ਕੱਟ ਗਈ। ਮੈਂ ਇਸ ਬੀਬੀ ਦਾ ਅਹਿਸਾਨ ਸਾਰੀ ਉਮਰ ਨਹੀਂ ਭੁੱਲ ਸਕਦਾ। ਮੇਰੀਆਂ ਧੀਆਂ ਨੂੰ ਗਲ ਲਾ ਕੇ ਰੱਖੂਗੀ, ਮੇਰੇ ਦਿਨ ਸੁਖਾਲੇ ਲੰਘ ਜਾਣਗੇ। ਧੀਆਂ ਨੂੰ ਮਾਵਾਂ ਦੀ ਲੋੜ ਹੁੰਦੀ ਹੈ। ਚਿੰਤੀ ਦੇ ਹੁੰਦਿਆਂ ਮੈਨੂੰ ਧੀਆਂ ਦਾ ਫਿਕਰ ਨਹੀਂ ਸੀ, ਪਰ ਹੁਣ ਬਲਦੇਵ ਸਿੰਘ ਦੀਆਂ ਅੱਖਾਂ ਮੱਲੋ ਮੱਲੀ ਛਲਕ ਪਈਆਂ। ਹੌਸਲਾ ਰੱਖੀਦਾ ਹੁੰਦਾ ਬਲਦੇਵ ਸਿੰਘ, ਮੁਸੀਬਤਾਂ ਬੰਦੇ ਤੇ ਆਉਂਦੀਆਂ ਹੀ ਹੁੰਦੀਆਂ ਗੀਆਂ, ਦਿਲ ਤਕੜਾ ਕਰਕੇ ਨਿਰਬਾਹ ਹੋਊਗਾ। ਧੀਆਂ ਦਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਂ ਸੁਖਪਾਲ ਨੂੰ ਸਮਝਾ ਦਿੱਤਾ, ਉਹ ਇਹਨਾਂ ਨੂੰ ਧੀਆਂ ਨਾਲੋਂ ਵੱਧ ਕੇ ਰੱਖੂਗੀ। ਸੁਖਪਾਲ ਨੂੰ ਵੀ ਹੁਣ ਤੁਹਾਡਾ ਹੀ ਆਸਰਾ, ਇਸ ਦੇ ਸਿਰ ਤੇ ਵੀ ਤੁਸੀਂ ਹੀ ਹੱਥ ਰੱਖਣਾ। ਬੀਬੀ ਸੁਖਪਾਲ ਦਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਸਾਨੂੰ ਤਾਂ ਇਹ ਹੁਣ ਆਪਣੇ ਟੱਬਰ ਦਾ ਹੀ ਜੀ ਲੱਗਦੀ ਹੈ। ਮੇਰੀ ਭੈਣ, ਮੇਰੇ ਬੱਚਿਆਂ ਦੀ ਭੂਆ, ਇਸ ਨੂੰ ਇੱਥੇ ਕੋਈ ਤਕਲੀਫ ਨਹੀਂ ਹੋਵੇਗੀ। ਹੌਸਲਾ ਰੱਖੀਦਾ ਹੁੰਦਾ ਬਲਦੇਵ ਸਿੰਘ, ਮੁਸੀਬਤਾਂ ਬੰਦਿਆਂ ਤੇ ਹੀ ਆਉਂਦੀਆਂ ਹੁੰਦੀਆਂ, ਦਿਲ ਤਕੜਾ ਕਰਕੇ ਨਿਰਬਾਹ ਹੋਊਗਾ। ਬਲਦੇਵ ਸਿੰਘ ਨੂੰ ਕਹੇ ਇਹ ਹਮਦਰਦੀ ਦੇ ਆਪਣੇ ਹੀ ਲਫ਼ਜ਼ ਕਰਤਾਰੇ ਦੇ ਦਿਮਾਗ 'ਚ ਘੁੰਮ ਰਹੇ ਹਨ। ਉਹ ਲੰਗ ਮਾਰਦਾ ਬੱਸ ਅੱਡੇ ਵੱਲ ਤੁਰਿਆ ਜਾ ਰਿਹਾ ਸੀ। ਬਲਦੇਵ ਸਿੰਘ ਦੀਆਂ ਹੰਝੂਆਂ ਭਰੀਆਂ ਅੱਖਾਂ ਉਸ ਦੀਆਂ ਅੱਖਾਂ ਅੱਗੇ ਘੁੰਮ ਰਹੀਆਂ ਸਨ। ਚਿੰਤੀ ਨੂੰ ਮਰੀ ਮਸਾਂ 10 ਦਿਨ ਹੋਏ ਸਨ। ਬਲਦੇਵ ਸਿੰਘ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਸੀ। ਬਲਦੇਵ ਸਿੰਘ ਦੇ ਹੰਝੂਆਂ ਨੇ ਕਰਤਾਰੇ ਦੇ ਅੰਦਰ ਲੰਬੀ ਇਕੱਲਤਾ ਦਾ ਅਹਿਸਾਸ ਮੁੜ ਸੁਰਜੀਤ ਕਰ ਦਿੱਤਾ ਸੀ। ਔਰਤ ਬਿਨਾਂ ਮਰਦ ਕਿੰਨਾ ਇਕੱਲਾ ਹੁੰਦਾ। ਕਰਤਾਰੇ ਨੂੰ ਇਸ ਇਕੱਲਤਾ ਦਾ ਦੁਖਦਾਈ ਅਨੁਭਵ ਸੀ। ਫੌਜ ਦੀ ਨੌਕਰੀ ਦਾ ਲੰਮਾ ਸਮਾਂ ਉਸਨੇ ਅਜਿਹੀ ਇਕੱਲਤਾ ਭੋਗੀ ਸੀ।
ਨੌਕਰੀ ਦਾ ਸਾਰਾ ਸਮਾਂ ਉਸਨੇ ਉਮਰ ਕੈਦੀਆਂ ਵਾਂਗ ਲੰਘਾਇਆ ਸੀ। ਉਸ ਦੀ ਹਾਲਤ ਤਾਂ ਉਮਰ ਕੈਦੀਆਂ ਨਾਲੋਂ ਵੀ ਭੈੜੀ ਸੀ। ਉਮਰ ਕੈਦੀਆਂ ਨੂੰ ਮਾਂ-ਬਾਪ, ਭੈਣ-ਭਰਾ ਮਿਲਣ ਆਉਂਦੇ ਹਨ, ਉਹਨਾਂ ਵਾਸਤੇ ਖਾਣ-ਪੀਣ ਦਾ ਸਮਾਨ ਅਤੇ ਲੀੜੇ ਕੱਪੜੇ ਭੇਜਦੇ ਹਨ, ਚਿੱਠੀਆਂ ਲਿਖਦੇ ਹਨ, ਪਰ ਉਸ ਨੂੰ ਕਦੇ ਕੋਈ ਮਿਲਣ ਨਹੀਂ ਸੀ ਆਇਆ। ਕਦੇ ਕਿਸੇ ਦੀ ਚਿੱਠੀ ਨਹੀਂ ਸੀ ਆਈ। ਮਾਂ-ਬਾਪ ਤੇ ਭਰਾਵਾਂ ਨੇ ਉਸ ਨਾਲ ਵੱਡਾ ਵਿਸ਼ਵਾਸਘਾਤ ਕੀਤਾ ਸੀ। ਆਪਣੀ ਘਰਵਾਲੀ ਦੀ ਗੋਦੀ ਮੁੰਡਾ ਵੇਖ ਕੇ ਉਹ ਘਰ ਵਾਲਿਆਂ ਨਾਲ ਲੜ ਕੇ ਮੁੜ ਗਿਆ ਸੀ ਅਤੇ ਮੁੜ ਕੇ ਛੁੱਟੀ ਨਹੀਂ ਸੀ ਆਇਆ। ਮਾਂ-ਬਾਪ ਤੇ ਭਰਾਵਾਂ ਨੇ ਉਸ ਨਾਲ ਵੱਡਾ ਵਿਸ਼ਵਾਸਘਾਤ ਕੀਤਾ ਸੀ। ਆਪਣੀ ਘਰਵਾਲੀ ਦੀ ਗੋਦੀ ਮੁੰਡਾ ਵੇਖ ਕੇ ਉਹ ਘਰ ਵਾਲਿਆਂ ਨਾਲ ਲੜ ਕੇ ਮੁੜ ਗਿਆ ਸੀ ਅਤੇ ਮੁੜ ਕੇ ਛੁੱਟੀ ਨਹੀਂ ਸੀ ਆਇਆ। ਪੈਨਸ਼ਨ ਆਉਣ ਤੋਂ ਪਹਿਲਾਂ ਉਸ ਨੂੰ ਨੀਂਦ ਆਉਣੋਂ ਹਟ ਗਈ ਸੀ। ਪੈਨਸ਼ਨ ਲੈ ਕੇ ਉਹ ਪਿੰਡ ਕਿਵੇਂ ਰਹੇਗਾ? ਉਹਨਾਂ ਭਰਾਵਾਂ ਦੇ ਚੁੱਲ੍ਹਿਆਂ ਤੇ ਰੋਟੀ ਕਿਵੇਂ ਖਾਏਗਾ ਜਿਨ੍ਹਾਂ ਨੇ ਉਸ ਦਾ ਘਰ ਉਜਾੜਿਆ ਸੀ? ਉਸ ਦਾ ਆਪਣਾ ਘਰ ਹੋਣਾ ਚਾਹੀਦਾ ਸੀ, ਆਪਣੀ ਘਰਵਾਲੀ ਹੋਣੀ ਚਾਹੀਦੀ ਸੀ। ਉਸ ਦੇ ਜਿਗਰੀ ਯਾਰ ਹਮੀਰ ਸਿੰਘ ਨੇ ਆਪਣੀ ਭੈਣ ਸੁਖਪਾਲ ਉਸ ਦੀ ਘਰਵਾਲੀ ਬਣਾ ਕੇ ਉਸ ਦੇ ਨਾਲ ਤੋਰ ਦਿੱਤਾ ਸੀ। ਉਸ ਨੂੰ ਤੇ ਸੁਖਪਾਲ ਨੂੰ ਅਨੇਕਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸੀ। ਘਬਰਾ ਕੇ ਸੁਖਪਾਲ ਰੋਣ ਲੱਗ ਪੈਂਦੀ ਤਾਂ ਉਸ ਨੂੰ ਕਹਿੰਦਾ, ਹੌਸਲਾ ਰੱਖ ਸੁਖਪਾਲ, ਮੁਸੀਬਤਾਂ ਬੰਦਿਆਂ ਤੇ ਹੀ ਆਉਂਦੀਆਂ ਹੁੰਦੀਆਂ, ਦਿਲ ਕਰੜਾ ਕਰਕੇ ਹੀ ਨਿਰਬਾਹ ਹੋਊਗਾ। ਬਲਦੇਵ ਸਿੰਘ ਦੇ ਘਰੋਂ ਬੱਸ ਅੱਡਾ ਮਸਾਂ 10 ਮਿੰਟ ਦਾ ਰਾਹ ਹੋਵੇਗਾ, ਪਰ ਲੰਗ ਮਾਰ ਕੇ ਤੁਰ ਰਹੇ ਕਰਤਾਰੇ ਨੂੰ ਜਾਪ ਰਿਹਾ ਸੀ ਜਿਵੇਂ ਉਹ ਬਹੁਤਾ ਲੰਮਾ ਸਫ਼ਰ ਕਰਕੇ ਆਇਆ ਹੋਵੇ। ਉਸ ਦਾ ਗੋਡਾ ਅੱਜ ਕੁਝ ਜ਼ਿਆਦਾ ਹੀ ਦਰਦ ਕਰ ਰਿਹਾ ਸੀ। ਅੱਡੇ ਤੇ ਪਹੁੰਚਣ ਸਾਰ ਉਹ ਸੀਮਿੰਟ ਦੇ ਬੈਂਚ ਤੇ ਬੈਠ ਗਿਆ। ਉਹ ਦਰਦ ਕਰ ਰਹੇ ਗੋਡੇ ਦੀ ਮਾਲਿਸ਼ ਕਰ ਰਿਹਾ ਸੀ। 2 ਮਿੰਟ ਬਾਅਦ ਬੱਸ ਆ ਗਈ। ਉਹ ਬਾਰੀ ਕੋਲ ਬੈਠ ਗਿਆ। ਬੱਸ ਤੇ ਤੁਰਨ ਨਾਲ ਉਸ ਦੀ ਸੁਰਤ ਨੇ ਅਤੀਤ ਦੀ ਯਾਤਰਾ ਸ਼ੁਰੂ ਕਰ ਦਿੱਤੀ। ਉਹ ਉਮਰ ਕੈਦ ਵਰਗੀ ਫੌਜ ਦੀ ਨੌਕਰੀ ਕਰਕੇ 20 ਸਾਲ ਪਿੱਛੋਂ ਹੌਲਦਾਰੀ ਪੈਨਸ਼ਨ ਲੈ ਕੇ ਘਰ ਆ ਰਿਹਾ ਸੀ। ਉਹ ਇਕੱਲਾ ਨਹੀਂ ਸੀ, ਉਹ ਸੁਖਪਾਲ ਨੂੰ ਲੈ ਕੇ ਘਰ ਪਹੁੰਚਿਆ ਸੀ। ਉਸ ਦੀ ਕਿਸੇ ਨੂੰ ਉਡੀਕ ਨਹੀਂ ਸੀ, ਕਿਸੇ ਨੂੰ ਉਸ ਦੇ ਆਉਣ ਦੀ ਖੁਸ਼ੀ ਨਹੀਂ ਸੀ। ਉਹ ਮਹਿਸੂਸ ਕਰ ਰਿਹਾ ਸੀ ਜਿਵੇਂ ਉਹ ਕਿਸੇ ਓਪਰੇ ਪਿੰਡ ਆ ਗਿਆ ਸੀ। ਸਭ ਕੁਝ ਓਪਰਾ ਓਪਰਾ ਸੀ, ਸਭ ਕੁਝ ਬਦਲ ਗਿਆ ਸੀ। ਜਿਹੜਾ ਉਹ ਕੱਚਾ ਘਰ ਉਹ ਛੱਡ ਗਿਆ ਸੀ, 1955 ਚ ਪਏ ਭਾਰੀ ਮੀਂਹਾਂ ਵਿੱਚ ਢਹਿ ਗਿਆ ਸੀ, ਪਰ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਨੂੰ ਘਰ ਅਤੇ ਜ਼ਮੀਨ ਲੈਣ ਵਾਸਤੇ ਝਗੜਾ ਨਹੀਂ ਸੀ ਕਰਨਾ ਪਿਆ। ਘਰ ਅਤੇ ਜ਼ਮੀਨ ਦੀ ਵੰਡ ਦਾ ਰੌਲਾ ਬਾਪੂ ਨੇ ਪਹਿਲਾਂ ਹੀ ਮੁਕਾ ਰੱਖਿਆ ਹੋਇਆ ਸੀ। ਰੌਲਾ ਬਸ ਉਸ ਦੇ ਉਹ ਦੋ ਮੁੰਡਿਆਂ ਦਾ ਸੀ, ਗੋਲੂ ਅਤੇ ਮੇਲੂ, ਜੋ ਉਸ ਦੇ ਸਿਰ ਪਾਏ ਗਏ ਸਨ। ਉਸ ਦੀ ਮਾਂ ਧੰਨੋ ਸੁਖਪਾਲ ਨੂੰ ਵੇਖ ਕੇ ਭਮੱਤਰ ਗਈ। ਸੁਖਪਾਲ ਨੇ ਮਾਂ ਦੇ ਪੈਰੀਂ ਹੱਥ ਲਾਏ ਸਨ। ਮਾਂ ਨੇ ਸੁਖਪਾਲ ਦਾ ਸਿਰ ਪਲੋਸ ਕੇ ਉਸ ਨੂੰ ਅਸੀਸਾਂ ਵੀ ਦਿੱਤੀਆਂ ਸਨ। ਉਸ ਨੂੰ ਜੱਫੀ 'ਚ ਲੈ ਕੇ ਪਿਆਰ ਵੀ ਕੀਤਾ ਸੀ। ਸੁਖਪਾਲ ਨੂੰ ਬੈਠਕ 'ਚ ਬਿਠਾ ਕੇ ਮਾਂ ਨੇ ਉਸ ਨੂੰ ਇੱਕ ਪਾਸੇ ਲਿਜਾ ਕੇ ਕਿਹਾ ਸੀ, ਤੂੰ ਕਰਤਾਰ ਸਿਆਂ ਸਿਆਣਾ ਬਿਆਣਾ ਹੋ ਕੇ ਵੀ ਲੰਮੀ ਨਹੀਂ ਸੋਚੀ। ਬਰਾਬਰ ਦੇ ਤੇਰੇ ਮੁੰਡੇ ਦੂਜਾ ਵਿਆਹ ਕਰਵਾ ਕੇ ਤੂੰ ਦੁਕੰਮਣ ਹੀ ਕੀਤਾ ਭਾਈ। ਤੇਰੀ ਉਮਰ ਤਾਂ ਹੁਣ ਨੂੰਹਾਂ ਲਿਆਉਣ ਵਾਲੀ ਸੀ। ਕਿਹੜੇ ਮੁੰਡੇ? ਤੂੰ ਕਿਹੜੇ ਮੁੰਡਿਆਂ ਦੀ ਗੱਲ ਕਰਦੀ ਏਂ ਮਾਂ? ਮੇਰੇ ਕੋਈ ਮੁੰਡੇ ਨਹੀਂ।
ਬੋਲਾ ਕਾਹਨੂੰ ਬਣਦਾ ਪੁੱਤ? ਤੇਰੀ ਪਹਿਲੀ ਘਰਵਾਲੀ ਦੇ ਮੁੰਡੇ ਗੇਲੂ ਤੇ ਮੇਲੂ ਤੇਰੇ ਹੀ ਮੁੰਡੇ ਐ। ਮੇਰੀ ਪਹਿਲੀ ਬਹੂ ਦੇ ਮੁੰਡੇ, ਉਸ ਦੇ ਮੁੰਡਿਆਂ ਨੂੰ ਤੂੰ ਮੇਰੇ ਮੁੰਡੇ ਆਖਦੀ ਹੈ? ਸਿਵਿਆਂ 'ਚ ਜਾਣ ਨੂੰ ਬੈਠੀ ਐ ਬੇਬੇ, ਕੁਝ ਤਾਂ ਸੋਚ ਕੇ ਬੋਲਿਆ ਕਰ। ਗੁੱਸੇ ਨਾਲ ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਗੁੱਸੇ ਨਾ ਹੋ ਪੁੱਤ, ਠੰਡੇ ਦਿਮਾਗ ਨਾਲ ਸੋਚ। ਵਿਆਹ ਉਹ ਮਰਨ ਵਾਲੀ ਦਾ ਕਿਹਦੇ ਨਾਲ ਹੋਇਆ ਸੀ? ਵਿਆਹ ਤਾਂ ਮੇਰੇ ਨਾਲ ਹੋਇਆ ਸੀ, ਪਰ ਮੁਕਲਾਵਾ ਕੌਣ ਲੈ ਕੇ ਆਇਆ ਸੀ? ਬਹੂ ਵਿਆਹ ਕਰਾਉਣ ਵਾਲੇ ਦੀ ਹੁੰਦੀ ਹੈ, ਮੁਕਲਾਵਾ ਲਿਆਉਣ ਵਾਲੇ ਦੀ ਨਹੀਂ ਹੁੰਦੀ ਪੁੱਤ। ਤੇ ਮੁੰਡੇ ਕਿਹਦੇ ਹੁੰਦੇ ਆ ਬੇਬੇ? ਮੁਕਲਾਵਾ ਲਿਆ ਕੇ ਅਗਲੀ ਦੇ ਨਾਲ ਮੰਜਾ ਡਾਹ ਕੇ ਪੈਣ ਵਾਲੇ ਦੇ ਜਾਂ ਸੈਂਕੜੇ ਮੀਲਾਂ ਦੂਰ ਛਾਉਣੀਆਂ 'ਚ ਪਰੇਡਾਂ ਕਰਨ ਵਾਲੇ ਦੇ? ਇਹ ਗੱਲ ਤੈਨੂੰ ਚੰਗੀ ਤਰ੍ਹਾਂ ਪਤਾ ਬੇਬੇ ਅਤੇ ਮੈਨੂੰ ਵੀ ਪਤਾ। ਮੁੰਡੇ ਮੇਰੇ ਨਹੀਂ, ਸਮਝਾ ਦੇਈਂ ਆਪਦੇ ਗੇਲੂ ਮੇਲੂ ਹੋਰਾਂ ਨੂੰ। ਮੈਨੂੰ ਬਾਪ ਆਖਣ ਦੀ ਲੋੜ ਨਹੀਂ। ਜੇ ਉਹਨਾਂ ਮੇਰੇ ਘਰ ਵੜਨ ਦੀ ਕੋਸ਼ਿਸ਼ ਕੀਤੀ, ਮੈਂ ਸਾਲਿਆਂ ਨੂੰ ਗੋਲੀ ਮਾਰ ਦੂੰ। ਮੈਨੂੰ ਪਤਾ ਸੀ ਲੋਕਾਂ ਦੀ ਜੂਠ ਤੁਸੀਂ ਮੱਲੋ ਮੱਲੀ ਮੇਰੇ ਗਲ ਮੜ੍ਹੋਗੇ। ਬਹੁਤ ਨੇਕੀ ਕਰ ਲਈ ਤੁਸੀਂ ਮੇਰੇ ਨਾਲ। ਮੈਂ ਹੋਰ ਧੱਕਾ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਰਫਲ 'ਚ 6 ਗੋਲੀਆਂ ਪੈਂਦੀਆਂ, ਫੂਕ ਕੇ ਰੱਖ ਦੂੰ ਜੇ ਕੋਈ ਬਹੁਤਾ ਔਖਾ ਭਾਰਾ ਹੋਊ। ਲਾਲ ਪੀਲਾ ਹੋਇਆ ਉਹ ਬੈਠਕ 'ਚ ਜਾ ਵੜਿਆ। ਉਸ ਦੇ ਤੱਤਾਂ ਬੋਲਾਂ ਨੇ ਮਾਂ ਨੂੰ ਕੰਬਣੀ ਛੇੜ ਦਿੱਤੀ। ਉਸ ਨੇ ਨਵੇਂ ਫਰੰਟ ਉੱਤੇ ਲੜਾਈ ਲੜਨ ਲਈ ਮੋਰਚਾ ਸੰਭਾਲ ਲਿਆ ਸੀ। ਸੁਲਫੇ ਦੀ ਲਾਟ ਵਰਗੀ ਸੁਖਪਾਲ ਉਸ ਨੂੰ ਮਸਾਂ ਮਿਲੀ ਸੀ। ਉਹ ਗੇਲੂ ਮੇਲੂ ਨੂੰ ਆਪਣੇ ਘਰ 'ਚ ਕਿਵੇਂ ਬਰਦਾਸ਼ਤ ਕਰ ਸਕਦਾ ਸੀ? ਪਰ ਗੇਲੂ ਤੇ ਮੇਲੂ ਉਸ ਨੂੰ ਆਪਣਾ ਬਾਪ ਸਮਝਦੇ ਸੀ, ਆਪਣੇ ਆਪ ਨੂੰ ਜ਼ਮੀਨ ਜਾਇਦਾਦ ਦਾ ਮਾਲਕ ਸਮਝਦੇ ਸਨ। ਉਹ ਘਰੋਂ ਬੇਘਰ ਹੋ ਗਏ ਸਨ। ਕੁਝ ਹੀ ਦਿਨਾਂ 'ਚ ਉਸ ਨੇ ਵੱਡੇ ਦਰਵਾਜ਼ੇ ਤੇ ਵਿਹੜੇ ਨੂੰ ਦੋ ਹਿੱਸਿਆਂ 'ਚ ਵੰਡਦੀ ਹੋਈ ਧੁਰ ਸਵਾਹ ਤੱਕ ਜਾਂਦੀ 7 ਫੁੱਟੀ ਉੱਚੀ ਕੰਧ ਕਢਾ ਦਿੱਤੀ ਸੀ। ਅੰਦਰ ਖਾਤੇ ਉਸਨੇ ਉਸ ਨੂੰ ਬਹੁਤ ਤੰਗ ਕਰਦੇ ਸਨ। ਉਸਨੇ ਕਈ ਵਾਰੀ ਉਹਨੂੰ ਕੱਲੇ-ਕੱਲੇ ਨੂੰ ਕੁੱਟਿਆ ਵੀ ਸੀ, ਪਰ ਉਹ ਦੋਵੇਂ ਉਸ ਦੇ ਸਾਹਮਣੇ ਨਹੀਂ ਸੀ ਨਵਾਉਂਦੇ। ਉਸ ਦੀ ਬੰਦੂਕ ਤੋਂ ਡਰਦੇ ਸਨ। ਉਹ ਭਾਵੇਂ ਉਹਨਾਂ ਦੋਨਾਂ ਨੂੰ ਆਪਣੇ ਦੁਸ਼ਮਣ ਸਮਝਦਾ ਸੀ, ਪਰ ਉਹਨਾਂ ਨੂੰ ਗੋਲੀ ਮਾਰਨ ਦਾ ਹੌਸਲਾ ਕਦੇ ਨਹੀਂ ਸੀ ਪਿਆ। ਪੈਨਸ਼ਨ ਆਉਣ ਤੋਂ ਪਿੱਛੋਂ ਵੀ ਕਈ ਕੁਝ ਬਦਲ ਗਿਆ ਸੀ। ਸੁਖਪਾਲ ਤਿੰਨ ਜਵਾਕਾਂ ਦੀ ਮਾਂ ਬਣ ਗਈ ਸੀ। ਵੱਡਾ ਮੁੰਡਾ ਜੀਤਾ ਇਸ ਸਾਲ 10ਵੀਂ ਚ ਫੇਲ ਹੋ ਗਿਆ ਸੀ। ਧੀ ਅਮਰਜੀਤ ਕੌਰ 9ਵੀਂ ਚ ਸੀ। ਛੋਟਾ ਬੰਸਾ 8ਵੀਂ ਦਾ ਵਿਦਿਆਰਥੀ ਸੀ। ਗੇਲੂ ਤੇ ਮੇਲੂ ਵੀ ਵਿਆਹੇ ਗਏ ਸਨ, ਬਾਲ ਬੱਚੇਦਾਰ ਸਨ। ਕਰਤਾਰੇ ਦਾ ਬਾਪੂ ਮਰਨ ਤੋਂ ਪਹਿਲਾਂ ਆਪਦੇ ਹਿੱਸੇ ਦੀ ਜ਼ਮੀਨ ਇਹਨਾਂ ਦੋਨਾਂ ਦੇ ਨਾਂ ਲਵਾ ਗਿਆ ਸੀ। ਕਰਤਾਰੇ ਦਾ ਬਾਪੂ ਮਰਨ ਤੋਂ ਪਹਿਲਾਂ ਆਪਦੇ ਹਿੱਸੇ ਦੀ ਜ਼ਮੀਨ ਇਹਨਾਂ ਦੋਨਾਂ ਦੇ ਨਾਂ ਲਵਾ ਗਿਆ ਸੀ, ਪਰ ਕਰਤਾਰੇ ਪ੍ਰਤੀ ਉਹਨਾਂ ਦਾ ਵਤੀਰਾ ਨਹੀਂ ਬਦਲਿਆ ਸੀ। ਉਸ ਨੂੰ ਚਿੰਤਾ ਸੀ, ਪਿੰਡ ਪਹੁੰਚਦਿਆਂ ਹੀ ਉਹਨਾਂ ਨੇ ਕੋਈ ਨਵਾਂ ਸਿਆਪਾ ਖੜ੍ਹਾ ਕਰ ਰੱਖਿਆ ਹੋਵੇਗਾ। ਬਲਦੇਵ ਸਿੰਘ ਨਾਲ ਮੁਲਾਕਾਤ ਨੇ ਉਸ ਨੂੰ ਹੌਸਲਾ ਦਿੱਤਾ ਸੀ। ਉਸ ਨੂੰ ਯਕੀਨ ਹੋ ਗਿਆ ਸੀ, ਬਲਦੇਵ ਸਿੰਘ ਦਾ ਅਸਲ ਰਸੂਖ ਉਸ ਦੀਆਂ ਸਮੱਸਿਆਵਾਂ ਸੁਲਝਾਉਣ ਵਿੱਚ ਸਹਾਈ ਸਿੱਧ ਹੋ ਸਕਦਾ ਸੀ।
ਇਨ੍ਹਾਂ ਹੀ ਗਿਣਤੀਆਂ ਮਿਣਤੀਆਂ ਵਿੱਚ ਬੱਸ ਦਾ ਸਫ਼ਰ ਖ਼ਤਮ ਹੋ ਗਿਆ ਸੀ। ਜ਼ਿੰਦਗੀ ਦੇ ਇਸ ਲੇਖੇ ਜੋਖੇ ਤੋਂ ਉਸਨੇ ਮਹਿਸੂਸ ਕੀਤਾ, ਉਸ ਦਾ ਅਤੀਤ ਹਨੇਰੇ ਖੂਹ ਸੀ, ਵਰਤਮਾਨ ਲੰਗੜਾ ਸੀ ਤੇ ਭਵਿੱਖ ਕੰਡਿਆਲੀਆਂ ਝਾੜੀਆਂ ਨਾਲ ਭਰਿਆ ਜੰਗਲ। ਪਰ ਉਹ ਦਿਲ ਛੱਡਣ ਵਾਲਾ ਬੰਦਾ ਨਹੀਂ ਸੀ। ਉਹ ਆਪਣੇ ਆਪ ਨੂੰ ਆਖਦਾ, ਹੌਸਲਾ ਰੱਖੀਦਾ ਹੁੰਦਾ ਕਰਤਾਰ ਸਿਆਂ, ਮੁਸੀਬਤਾਂ ਬੰਦਿਆਂ ਤੇ ਹੀ ਆਉਂਦੀਆਂ ਹੁੰਦੀਆਂ, ਦਿਲ ਤਕੜਾ ਕਰਕੇ ਹੀ ਨਿਰਵਾਹ ਹੋਊਗਾ। ਤੇ ਉਹ ਲੰਗ ਮਾਰਦਾ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।